ਨੌਂ ਤਰੀਕ ਨੂੰ ਹੀ ਸੋਚਿਆ ਵੀ ਇੱਕ ਕਾਰਜਕ੍ਰਮ ਕਰਾਇਆ ਜਾਵੇ, ਕਿਉਂਕਿ ਪਿੱਛੇ ਵੀਹ ਸੌ ਸੋਲਾਂ ਸੋਲਾਂ 'ਚ ਨਵਜੀਤ ਫਾਰਮ 'ਚ ਐਡੇ ਵੱਡੇ ਪੱਧਰ ਤੇ ਇਹ ਤੀਆਂ ਦਾ ਤਿਉਹਾਰ ਮਨਾਇਆ ਗਿਆ ਸੀ। ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੀਆਂ ਬਜ਼ੁਰਗ ਮਾਤਾਵਾਂ ਉਹਦੇ 'ਚ ਆਈਆਂ ਹੋਣਗੀਆਂ। ਆਪਣੇ ਇਸ ਹਲਕੇ ਦੇ ਲੋਕਾਂ ਦਾ ਔਰ ਖਾਸ ਤੌਰ ਤੇ ਭੈਣਾਂ ਦਾ ਮੈਨੂੰ ਪਿਆਰ ਮਿਲਿਆ ਔਰ ਇਲਾਕੇ ਦੀ ਸੇਵਾ ਕਰਨੇ ਦਾ ਵੀ ਮੌਕਾ ਮਿਲਿਆ। ਇੱਕ ਵਾਰੀ ਫੇਰ ਮੈਂ ਤੁਹਾਡਾ ਬਹੁਤ ਆਭਾਰੀ ਹਾਂ, ਰਿਣੀ ਹਾਂ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਪਹੁੰਚੇ ਹੋ।
ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਤੀਜ ਦਾ ਤਿਉਹਾਰ ਸਾਡੀ ਲੇਡੀਜ਼ ਦਾ ਸਭ ਤੋਂ ਪ੍ਰਮੁੱਖ ਤਿਉਹਾਰ ਹੈ। ਹਰ ਸਾਲ ਹੀ ਇਹ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਹੁਸ਼ਿਆਰਪੁਰ ਵਿੱਚ ਦੋ ਹਜ਼ਾਰ ਸੋਲਾਂ, ਤੇਰਾਂ ਅਗਸਤ ਦੋ ਹਜ਼ਾਰ ਸੋਲਾਂ ਨੂੰ ਇਹ ਜਿਹੜਾ ਤਿਉਹਾਰ ਸੀ, ਸੂਦ ਸਾਹਿਬ ਦੀ ਰਹਿਨੁਮਾਈ 'ਚ ਮਨਾਇਆ ਗਿਆ ਸੀ ਔਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸਾਢੇ ਛੇ ਹਜ਼ਾਰ ਤੋਂ ਸੱਤ ਹਜ਼ਾਰ ਤੱਕ ਦੀ ਲੇਡੀਜ਼ ਦੀ ਗਿਣਤੀ ਸੀ। ਅੱਜ ਨੌਂ ਸਾਲ ਬਾਅਦ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਦੋ ਦਿਨ ਦੀ ਤਿਆਰੀ ਨਾਲ ਫਿਰ ਇਹ ਤਿਉਹਾਰ ਜਿਹੜਾ ਹੈ ਮਨਾਇਆ ਗਿਆ।
ਜੀ, ਸੰਦੇਸ਼ ਕੀ ਹੈ ਤੁਹਾਡਾ? ਬੱਚਿਆਂ ਨੂੰ ਕੀ ਸੰਦੇਸ਼ ਹੈ? ਸੰਦੇਸ਼ ਕੀ ਹੈ ਤੁਹਾਡਾ ਬੱਚਿਆਂ ਨੂੰ?
ਸਾਡਾ ਸੰਦੇਸ਼ ਇਹੀ ਹੈ ਬੱਚਿਆਂ ਨੂੰ ਕਿ ਆਪਣੇ ਜਿਹੜੇ ਆ ਵਿਚਾਰਾਂ ਨਾਲ ਜਿਹੜਾ ਅੱਗੇ ਵਧਣ, ਡਰੱਗਸ ਤੋਂ ਪਰੇ ਰਹਿਣ। ਮੇਰਾ ਤੇ ਇਹੀ ਸੰਦੇਸ਼ ਹੈ, ਵਧਣ ਫੁੱਲਣ।
ਅੱਜ ਭੈਣਾਂ ਦਾ ਹੜ੍ਹ ਆਇਆ ਹੋਇਆ ਜੀ ਇੱਥੇ।
ਇਹ ਜੀ ਸੂਦ ਸਾਹਿਬ ਦੀ ਬਦੌਲਤ, ਤੁਹਾਡੇ ਸਭ ਦੇ ਸਦਕਾ ਇਹ ਤਿਉਹਾਰ ਹੈ ਜਿਹੜਾ ਗੱਜ ਵੱਜ ਕੇ ਸੂਦ ਸਾਹਿਬ ਦੀ ਰਹਿਨੁਮਾਈ 'ਚ ਮਨਾਇਆ ਜਾ ਰਿਹਾ ਹੈ ਔਰ ਸਾਡੀ ਉਮੀਦ ਤੋਂ ਜ਼ਿਆਦਾ ਜਿਹੜਾ ਹੈ ਇਹ ਇਕੱਠ ਹੋਏ।
ਹੁਸ਼ਿਆਰਪੁਰ ਦੀ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਅੱਜ ਦੇ ਦਿਨ?
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਇਹ ਤਿਉਹਾਰ ਔਰ ਹੁਸ਼ਿਆਰਪੁਰ ਦੀ ਤਰੱਕੀ ਵਾਸਤੇ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਇੱਕ ਵਾਰੀ ਫੇਰ ਤੋਂ ਜਿਹੜੀ ਆ ਮੁੜ ਸਰਕਾਰ ਬਣਾਉਣ। ਮੇਰਾ ਇਹੀ ਸੰਦੇਸ਼ ਹੈ ਕਿ ਅਸੀਂ ਆਪਣੇ ਜਿਹੜੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਡਰੱਗਸ ਤੋਂ ਵੀ ਦੂਰ ਰੱਖੀਏ, ਨਸ਼ਿਆਂ ਤੋਂ ਵੀ ਦੂਰ ਰੱਖੀਏ ਔਰ ਚੰਗੇ ਚੰਗੇ ਜਿਹੜੇ ਆ ਕਿੱਤਿਆਂ ਵਿੱਚ ਲਾਈਏ।
ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ ਇੱਥੇ, ਕੀ ਕਹਿਣਾ ਚਾਹੁੰਦੇ?
ਅਹ ਸਭ ਤੋਂ ਪਹਿਲਾਂ ਤਾਂ ਮੈਂ thanks ਕਰਨਾ ਚਾਹੁੰਦੀ ਹਾਂ ਸੂਦ ਸਾਹਿਬ ਦਾ, ਮਿਸਿਸ ਸੂਦ ਦਾ, ਜਿਨ੍ਹਾਂ ਨੇ ਇੰਨਾ ਹੀ ਸੋਹਣਾ ਪ੍ਰੋਗਰਾਮ ਦਾ ਅਰੇਂਜ ਕੀਤਾ ਔਰ ਸਾਨੂੰ ਇੱਥੇ ਬੁਲਾਇਆ। ਮੈਂ ਆਪਣੀਆਂ ਸਖੀਆਂ ਸਹੇਲੀਆਂ ਦੇ ਨਾਲ ਆਈ ਹਾਂ ਤਾਂ ਬਹੁਤ ਹੀ ਮਜ਼ਾ ਆ ਰਿਹਾ, ਬਹੁਤ ਹੀ ਅੱਛਾ ਲੱਗ ਰਿਹਾ, ਬੜਾ ਅੱਛਾ ਮਾਹੌਲ ਉਹਨਾਂ ਨੇ ਇੱਥੇ ਕੀਤਾ ਤਿਆਰ, ਜਿਹਦੇ ਨਾਲ ਸਾਰੇ ਜਣੇ ਇੰਜੋਏ ਕਰ ਰਹੇ ਆ।
ਕੀ ਸੰਦੇਸ਼ ਕੀ ਹੈ ਤੁਹਾਡੇ ਮਹਿਲਾਵਾਂ ਵਾਸਤੇ?
ਮਹਿਲਾਵਾਂ ਵਾਸਤੇ, ਮਹਿਲਾਵਾਂ ਇਸੇ ਤਰ੍ਹਾਂ ਹਰ ਸਾਲ ਧੂਮ-ਧਾਮ ਦੇ ਨਾਲ ਇਹ ਆਪਣਾ ਜਿਹੜਾ ਤਿਉਹਾਰ ਹੈਗਾ, ਤੀਆਂ ਦਾ ਤਿਉਹਾਰ, ਜਿਹੜਾ ਕਿ ਸਪੈਸ਼ਲੀ ਔਰਤਾਂ ਦਾ ਤਿਉਹਾਰ ਮੰਨਿਆ ਜਾਂਦਾ, ਉਹ ਮਨਾਉਣ। ਉਹਨਾਂ ਦੇ ਸਿਰ ਤੇ ਉਹਨਾਂ ਦੇ ਸੁਹਾਗ ਦਾ ਰਾਜ ਹਮੇਸ਼ਾ ਬਣਿਆ ਰਹੇ।
ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਔਰ ਮਾਨਨੀਏ ਇੱਥੇ ਦੇ ਜਿਹੜੇ ਸਾਡੇ ਕੈਬਨਿਟ ਮਿਨਿਸਟਰ ਵੀ ਰਹੇ ਨੇ ਔਰ ਜਿਨ੍ਹਾਂ ਦਾ ਪੂਰੇ ਪੰਜਾਬ ਦੇ ਵਿੱਚ ਸਾਰਿਆਂ ਨਾਲ ਪਿਆਰ ਵੀ ਬਹੁਤ ਹੈ, ਸਾਡੇ ਭਰਾ, ਵੱਡੇ ਵੀਰ ਕਹਿ ਸਕਦੇ ਹੋ, ਜਿਨ੍ਹਾਂ ਨੇ ਹਮੇਸ਼ਾ ਵੀਰਾਂ ਵਾਂਗਣ ਆਸ਼ੀਰਵਾਦ ਦਾ ਹੱਥ ਵੀ ਸਿਰ ਤੇ ਧਰਿਆ ਹੈ, ਮਾਨਨੀ ਸ਼੍ਰੀ ਤਿਕਸ਼ਨ ਸੂਦ ਜੀ ਵੱਲੋਂ ਮਨਾਇਆ ਗਿਆ ਹੈ। ਔਰ ਦਿਖ ਰਿਹਾ ਹੈ ਕਿ ਕਿਸ ਤਰ੍ਹਾਂ ਸਾਵਣ ਦੇ ਮਹੀਨੇ ਤੀਆਂ 'ਚ ਜਿਹੜਾ ਸਾਡੀ ਵਿਰਾਸਤ ਹੈ, ਜਿਹੜੀ ਸਾਡੀ ਸੰਸਕ੍ਰਿਤੀ ਹੈ, ਉਹਨੂੰ ਜਿੰਦਾ ਰੱਖਣ ਵਾਸਤੇ ਕਿਸ ਤਰ੍ਹਾਂ ਇਸ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਭੈਣਾਂ ਖੁਸ਼ ਕੇ ਹੁਮ ਖੁਸ਼ ਹੋ ਕੇ ਹੁੰਮ ਹੁਮਾ ਕੇ ਆਈਆਂ ਨੇ। ਔਰ ਤੁਸੀਂ ਇੱਕ ਚੀਜ਼ ਇਸ ਪ੍ਰੋਗਰਾਮ 'ਚ ਬਹੁਤ ਵੱਡੀ ਦੇਖਣ 'ਚ ਮਿਲੀ ਕਿ ਇਹਦੇ ਦੇਸ਼ ਭਗਤੀ, ਸੰਸਕ੍ਰਿਤੀ ਔਰ ਪੂਰਾ ਸਮਾਗਮ ਵਿੱਚ ਜੋ ਸਾਡੀ ਸੱਭਿਅਤਾ ਹੈ, ਉਹਦਾ ਸਮਾਗਮ ਦੇਖਣ ਨੂੰ ਮਿਲਿਆ। ਬਹੁਤ ਅੱਛਾ ਲੱਗਿਆ। ਮੇਰੇ ਵੱਲੋਂ ਤੀਆਂ ਦੀਆਂ ਸਭ ਨੂੰ ਬਹੁਤ ਬਹੁਤ ਵਧਾਈ।
ਅੱਜ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ।
ਹਾਂਜੀ ਜੀ, ਮੈਂ ਸਰਬਜੀਤ ਕੌਰ, ਬੀਜੇਪੀ ਪ੍ਰੈਜ਼ੀਡੈਂਟ। ਬੀਜੇਪੀ ਦਾ ਤੁਹਾਨੂੰ ਪਤਾ ਹੀ ਹੈ ਵੀ ਹਰ ਪ੍ਰੋਗਰਾਮ ਜਿਹੜਾ ਆ ਬਹੁਤ ਟੌਪ ਦਾ ਹੁੰਦਾ ਆ। ਅੱਜ ਵੀ ਮਿਸਿਸ ਰਕੇਸ਼ ਸੂਦ ਜੀ, ਅ, ਤੀਕਸ਼ਨ ਸੂਦ ਜੀ, ਅਰਚਨਾ ਜੈਨ ਜੀ, ਜਿਹੜਾ ਮਹਿਲਾ ਮੋਰਚੇ ਦੇ ਪ੍ਰਧਾਨ ਆ ਸਾਡੇ ਹੁਸ਼ਿਆਰਪੁਰ ਦੇ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸਾਰੀਆਂ ਭੈਣਾਂ ਨੂੰ, ਭਰਜਾਈਆਂ ਨੂੰ, ਧੀਆਂ ਭੈਣਾਂ ਨੂੰ, ਸਭ ਨੂੰ ਇਕੱਠਾ ਕੀਤਾ ਹੈ ਜੀ। ਇੱਕ ਬੜੀ ਖੁਸ਼ੀ ਦਾ ਮੌਕਾ ਆਇਆ ਜੀ। ਤੇ ਦੇਖੋ, ਪੀਂਘਾਂ ਝੂਟਣੀਆਂ ਇਹਨਾਂ ਦਿਨਾਂ ਦੇ ਵਿੱਚ, ਅਸੀਂ ਮਾਲਪੂੜੇ ਬਣਾਉਂਦੇ ਆ ਨਾ, ਖੁਸ਼ੀਆਂ ਵੰਡਦੇ, ਖੇੜੇ ਵੰਡਦੇ ਆ, ਇੱਕ ਦੂਜੇ ਨਾਲ ਸੁੱਖ ਦੁੱਖ ਸਾਂਝੇ ਕਰਦੇ ਆ ਔਰ ਅਸੀਂ ਇੰਨੇ ਖੁਸ਼ ਹੁੰਦੇ ਆ ਕਿ ਆਪਣੇ ਜਿਹੜੇ ਜ਼ਿੰਦਗੀ ਦੇ ਗਮ ਆ ਭੁੱਲ ਜਾਂਦੇ ਆ। ਤੇ ਸਾਨੂੰ ਇਹ ਲੱਗਦਾ ਹੈ ਕਿ ਚਲੋ ਅਸੀਂ ਇਸੇ ਬਹਾਨੇ ਸਹੀ ਅਸੀਂ ਭੈਣਾਂ ਇਕੱਠੀਆਂ ਤਾਂ ਹੋਈਆਂ, ਵਿੱਚ ਭਰਜਾਈਆਂ ਆ, ਵਿੱਚ ਬੱਚੇ ਆ ਨਾ, ਬਜ਼ੁਰਗ ਵੀ ਸਾਡੇ ਵਿੱਚ ਆਏ। ਦੇਖੋ, ਤੀਆਂ ਦੇ ਵਿੱਚ ਬਜ਼ੁਰਗਾਂ ਦਾ ਵੀ ਕਹਿੰਦੇ ਆਸ਼ੀਰਵਾਦ ਬੜਾ ਜ਼ਰੂਰੀ ਹੁੰਦਾ ਆ। ਪਰ ਇਹ ਸਾਰਾ ਕੁਝ ਜੋ ਹੈਗਾ ਆ, ਇਹ ਮੇਰੇ ਸਾਰੇ ਮੇਰੇ ਵੱਡੇ ਭਰਾ, ਮੇਰੇ ਤੀਕਸ਼ਨ ਸੂਦ ਭਾਈ ਸਾਹਿਬ, ਜੋ ਕਿ ਇਸ ਸ਼ਹਿਰ ਦੀ ਆਨ ਬਾਨ ਸ਼ਾਨ ਆ, ਇਹ ਉਹਨਾਂ ਦੇ ਆਸ਼ੀਰਵਾਦ ਸਦਕਾ ਆ ਜੋ ਆਪਣੀਆਂ ਭੈਣਾਂ ਨੂੰ ਇੰਨਾ ਮਾਣ ਦਿੰਦੇ ਆ ਜੀ, ਇੰਨਾ ਸਤਿਕਾਰ ਦਿੰਦੇ ਆ। ਅਸੀਂ ਤਾਂ ਉਹਨਾਂ ਦੇ ਨਾਂ ਉਹਨਾਂ ਦੇ ਕਹਿੰਦੇ ਕਹਿ ਲਓ ਕਿ ਉਹਨਾਂ ਦੀ ਛਤਰ ਛਾਇਆ 'ਚ ਤੁਰੇ ਫਿਰਦੇ ਆ ਜੀ। ਉਹ ਸਾਡੇ ਲਈ ਪਿਤਾ ਤੁੱਲ ਆ ਜੀ। ਉਹਨਾਂ ਨੇ ਸਾਨੂੰ ਬਹੁਤ ਸੇਧ ਦਿੱਤੀ ਆ ਜੀ। ਇਹ ਜੋ ਕੁਝ ਵੀ ਅਸੀਂ ਕਰਦੇ ਆ, ਜੋ ਖੁਸ਼ੀਆਂ ਮਾਣਦੇ ਆ, ਕਹਿੰਦੇ ਆ ਨਾ ਬਜ਼ੁਰਗਾਂ ਦਾ ਸਾਇਆ ਹੋਵੇ, ਉਹਨਾਂ ਦਾ ਆਸ਼ੀਰਵਾਦ ਹੋਵੇ ਹਨਾ, ਤਾਂ ਉਹ ਬੰਦਾ ਅੱਗੇ ਤੋਂ ਅੱਗੇ ਵੱਧਦਾ ਜਾਂਦਾ ਆ। ਤੇ ਦੇਖ ਲਓ, ਅਸੀਂ ਹਰ ਸਾਲ ਤੀਆਂ ਮਨਾਉਂਦੇ ਆ ਜੀ, ਕਿੰਨੇ ਖੁਸ਼ ਹੁੰਦੇ ਆ ਜੀ। ਤੁਹਾਡੇ ਭਰਾਵਾਂ ਦਾ ਕਿੰਨਾ ਸਾਨੂੰ ਸਾਥ ਮਿਲਦਾ ਹੈ, ਕਿੰਨਾ ਸਹਿਯੋਗ ਮਿਲਦਾ ਆ। ਨੱਚਦੇ ਟੱਪਦੇ ਗਾਉਂਦੇ ਆ। ਸਾਰਾ ਦਿਨ ਤਾਂ ਬੰਦਾ ਆਪਣੀ ਗ੍ਰਸਤੀ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਰੁਝੇਵਿਆਂ 'ਚ ਰੁੱਝਿਆ ਰਹਿੰਦਾ ਆ, ਪਰੰਤੂ ਜਦੋਂ ਇਹ ਦਿਨ ਆਉਂਦਾ ਆ ਤੇ ਸਾਡੇ ਸਾਰੇ ਕੰਮਕਾਰ ਵੀ ਮੁੱਕ ਜਾਂਦੇ ਆ। ਸਾਨੂੰ ਸਮਝ ਨਹੀਂ ਲੱਗਦੀ ਵੀ ਅਸੀਂ ਅ, ਕਿੰਨਾ ਖੁਸ਼ ਹੋ ਲਈਏ, ਕਿੰਨਾ ਹੱਸ ਲਈਏ। ਪੂਰੇ ਸਾਲ ਦੀਆਂ ਅਸੀਂ ਖੁਸ਼ੀਆਂ ਵੰਡ ਲੈਂਦੇ ਆ। ਤੇ ਇਹ ਸਾਡੇ ਲਈ ਜਿਹੜਾ ਤੀਆਂ ਦਾ ਤਿਉਹਾਰ ਆ ਨਾ, ਬਹੁਤ ਹੀ ਮਹੱਤਵਪੂਰਨ ਆ। ਤੁਹਾਡਾ ਮੈਨੂੰ ਇਹ ਆਸ਼ੀਰਵਾਦ ਦੇਣਾ, ਮੈਂ ਇਹੀ ਸਮਝਦੀ ਹਾਂ ਕਿ ਤੁਸੀਂ ਮੈਨੂੰ ਇਹ ਆਸ਼ੀਰਵਾਦ ਹੀ ਦਿੱਤਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਤੁਸੀਂ ਵੀ ਮੇਰੇ ਵੱਡੇ ਭਰਾ ਹੋ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।